UPSC ਦੀ ਪ੍ਰੀਖਿਆ ਬਹੁਤ ਜ਼ਿਆਦਾ ਔਖੀ ਭਾਰਤ ਦੇ ਵਿੱਚ ਮੰਨੀ ਜਾਂਦੀ ਹੈ। ਇਸ ਨੂੰ ਪਾਸ ਕਰਨ ਦੇ ਲਈ ਹਰ ਸਾਲ ਜਿਹੜੇ ਹੈ ਲੱਖਾਂ ਦੀ ਤਾਦਾਦ ਦੇ ਵਿੱਚ ਉਮੀਦਵਾਰ ਹਿੱਸਾ ਲੈਂਦੇ ਨੇ, ਪਰ ਬਹੁਤ ਹੀ ਘੱਟ ਉਮੀਦਵਾਰ ਹੁੰਦੇ ਨੇ ਜਿਹੜੇ ਕਿ ਇਸ ਬਹੁਤ ਔਖੀ ਪ੍ਰੀਖਿਆ ਨੂੰ ਪਾਸ ਕਰ ਪਾਉਂਦੇ ਨੇ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਔਰਤ ਦੀ ਕਹਾਣੀ ਸਾਂਝੀ ਕਰਾਂਗੇ ਜਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਹੈ ਘਰੇਲੂ ਹਿੰਸਾ ਤੋਂ ਲੈ ਕੇ, ਬਾਥਰੂਮ ਦੇ ਵਿੱਚ ਬੈਠ ਕੇ ਡਰ ਦੇ ਮਾਰੇ ਨਾਲ ਰੋਟੀਆਂ ਖਾਣ ਤੋਂ ਲੈ ਕੇ ਇੱਕ IAS ਅਫਸਰ ਤੱਕ ਦਾ ਸਫ਼ਰ ਤੈਅ ਕੀਤਾ ਹੈ। ਇਹ ਕਹਾਣੀ ਹੈ ਸਵਿਤਾ ਪ੍ਰਧਾਨ ਦੀ, ਜਿਨ੍ਹਾਂ ਦੀ ਕਹਾਣੀ ਹਰ ਇੱਕ ਔਰਤ ਤੇ ਹਰ ਇੱਕ UPSC aspirant ਨੂੰ ਮੋਟੀਵੇਟ ਵੀ ਕਰਦੀ ਹੈ ਤੇ ਨਾਲ ਹੀ ਉਹਨਾਂ ਦੀ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਹਾਲਾਤ ਕੋਈ ਮਰਜ਼ੀ ਹੋਣ, ਚਾਹੇ ਕੋਈ ਵਿਅਕਤੀ ਤੁਹਾਡੇ ਨਾਲ ਕਿਹੋ ਜਿਹਾ ਮਰਜ਼ੀ ਸਲੂਕ ਕਰ ਸਕਦਾ ਹੈ, ਪਰ ਤੁਸੀਂ ਮਜ਼ਬੂਤੀ ਦੇ ਨਾਲ ਉਹਨਾਂ ਸਾਰੀ ਪ੍ਰਸਥਿਤੀਆਂ ਦਾ ਸਾਹਮਣਾ ਕਰਦੇ ਹੋ। ਸਵਿਤਾ ਪ੍ਰਧਾਨ ਜਿਹੜੀ ਹੈ ਉਹ ਆਦਿਵਾਸੀ ਪਰਿਵਾਰ ਦੇ ਵਿੱਚ ਪੈਦਾ ਹੁੰਦੀ ਹੈ ਤੇ ਆਪਣੇ ਪਿੰਡ ਦੀ ਪਹਿਲੀ ਲੜਕੀ ਬਣਦੀ ਹੈ ਜਿਸ ਦੇ ਵੱਲੋਂ ਜਿਹੜਾ ਹੈ 10ਵੀਂ ਤੱਕ ਦੀ ਪਹਿਲਾਂ ਪੜ੍ਹਾਈ ਕੀਤੀ ਜਾਂਦੀ ਹੈ। ਬਾਅਦ ਵਿੱਚ ਉਹਨਾਂ ਨੂੰ ਜਿਹੜੀ ਹੈ ਸਕਾਲਰਸ਼ਿਪ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਅਗਲੀ ਪੜ੍ਹਾਈ ਜਾਰੀ ਰੱਖੀ। ਪਰ ਜਦੋਂ ਵਧੀਆ ਪੜ੍ਹ ਲਿਖ ਗਏ ਤਾਂ ਜ਼ਿੰਦਗੀ ਉਹਨਾਂ ਨੂੰ ਲੱਗਿਆ ਸੀ ਸ਼ਾਇਦ ਇੱਥੇ ਤੱਕ ਹੀ ਹੈ, ਪਰ ਸ਼ਾਇਦ ਜ਼ਿੰਦਗੀ ਨੇ ਉਹਨਾਂ ਦੇ ਲਈ ਕੁਝ ਹੋਰ ਹੀ ਸੋਚਿਆ ਹੋਇਆ ਸੀ ਤੇ ਅੱਜ ਉਹ IAS ਅਫਸਰ ਬਣੀ ਹੈ। ਤਾਂ ਦੱਸ ਦਈਏ ਕਿ IAS Savita ਸਭ ਤੋਂ ਬੁੱਧੀਮਾਨ ਅਫਸਰਾਂ ਦੇ ਵਿੱਚੋਂ ਇੱਕ ਹੈ। ਉਹਨਾਂ ਨੂੰ ਮੱਧ ਪ੍ਰਦੇਸ਼ ਦੇ ਵਿੱਚ ਗਵਾਲੀਅਰ ਡਿਵੀਜ਼ਨ ਦੀ ਸੰਯੁਕਤ ਡਾਇਰੈਕਟਰ ਦੇ ਵਜੋਂ ਭੇਜਿਆ ਗਿਆ ਹੈ। ਅਤੀਤ ਦੇ ਵਿੱਚ ਘਰੇਲੂ ਹਿੰਸਾ ਦਾ ਸ਼ਿਕਾਰ ਹੋਣ ਦੇ ਬਾਵਜੂਦ ਵੀ IAS Savita ਆਪਣੇ ਦ੍ਰਿੜ ਇਰਾਦੇ ਦੇ ਕਾਰਨ ਲੋਕਾਂ ਦੇ ਲਈ ਪ੍ਰੇਰਣਾ ਦਾ ਸਰੋਤ ਬਣੀ ਹੋਈ ਹੈ। ਸਵਿਤਾ ਦਾ ਜਨਮ MP ਦੇ ਮੰਡੀ ਦੇ ਇੱਕ ਪਿੰਡ ਦੇ ਵਿੱਚ ਹੁੰਦਾ ਹੈ। ਆਦਿਵਾਸੀ ਉਹਨਾਂ ਦਾ ਪਰਿਵਾਰ ਹੁੰਦਾ ਹੈ। ਉਹ ਪਰਿਵਾਰ ਦਾ ਤੀਸਰਾ ਬੱਚਾ ਸੀ। ਘਰ ਦੀ ਆਰਥਿਕ ਹਾਲਤ ਬਹੁਤ ਜ਼ਿਆਦਾ ਖਰਾਬ ਸੀ। 10ਵੀਂ ਤੱਕ ਉਹਨਾਂ ਨੇ ਪੜ੍ਹਾਈ ਪੂਰੀ ਕਰ ਲਈ। ਅਜਿਹੇ ਦੇ ਵਿੱਚ ਉਹ ਪਹਿਲੀ ਲੜਕੀ ਬਣ ਜਾਂਦੀ ਹੈ, ਪਰ ਉਸ ਤੋਂ ਬਾਅਦ ਉਹਨਾਂ ਦੀ ਇੱਛਾ ਸੀ ਕਿ ਉਹ ਅਗਲੀ ਪੜ੍ਹਾਈ ਜਿਹੜੀ ਹੈ ਉਹ ਵੀ ਕਰੇ। ਇਸ ਕਾਰਨ ਵਧੀਆ ਪੜ੍ਹਾਈ ਦੇ ਵਿੱਚ ਹੋਣ ਕਾਰਨ ਵਜ਼ੀਫਾ ਤਾਂ ਉਹਨਾਂ ਨੂੰ ਲੱਗ ਜਾਂਦਾ ਹੈ, ਪਰ ਸਕੂਲ ਘਰ ਤੋਂ 7 ਕਿਲੋਮੀਟਰ ਦੂਰ ਹੁੰਦਾ ਹੈ, ਜਿਸ ਕਾਰਨ ਰੋਜ਼ਾਨਾ 2 ਰੁਪਏ ਖਰਚ ਹੁੰਦੇ ਸੀ। 2 ਰੁਪਏ ਵੀ ਨਾ ਹੋਣ ਦੇ ਕਾਰਨ ਉਹਨਾਂ ਦੇ ਵੱਲੋਂ ਰੋਜ਼ਾਨਾ 14 ਕਿਲੋਮੀਟਰ ਜਿਹੜਾ ਹੈ ਪੈਦਲ ਤੁਰ ਕੇ ਅਗਲੀ ਪੜ੍ਹਾਈ ਉਹਨਾਂ ਨੇ ਪੂਰੀ ਕੀਤੀ ਹੈ। ਇਸ ਤੋਂ ਬਾਅਦ ਉਹਨਾਂ ਨੂੰ ਇੰਜ ਲੱਗਿਆ ਕਿ ਸ਼ਾਇਦ ਜਦੋਂ ਉਹਨਾਂ ਦਾ ਰਿਸ਼ਤਾ ਇੱਕ ਅਮੀਰ ਪਰਿਵਾਰ ਦੇ ਵਿੱਚ ਹੋ ਜਾਂਦਾ ਹੈ, ਉਹਨਾਂ ਨੂੰ ਲੱਗਿਆ ਸ਼ਾਇਦ ਜ਼ਿੰਦਗੀ ਉਹਨਾਂ ਦੀ ਬਦਲ ਚੁੱਕੀ ਹੈ, ਪਰ ਇਹ ਸ਼ੁਰੂਆਤ ਸੀ ਜ਼ਿੰਦਗੀ ਦੇ ਵਿੱਚ ਔਕੜਾਂ ਦੀ, ਕਿਉਂਕਿ ਉਹਨਾਂ ਦੇ ਸਹੁਰਿਆਂ ਦੇ ਵੱਲੋਂ ਨੌਕਰਾਂ ਵਾਂਗ ਉਹਨਾਂ ਦੇ ਨਾਲ ਵਿਹਾਰ ਕੀਤਾ ਜਾਂਦਾ ਹੈ। ਘਰ ਦੇ ਵਿੱਚ ਜਿਵੇਂ ਕਿ ਉਹਨਾਂ ਦੇ ਲਈ ਬਹੁਤ ਜ਼ਿਆਦਾ ਪਾਬੰਦੀਆਂ ਸੀ, ਖਾਣਾ ਜਿਹੜਾ ਹੈ ਹਮੇਸ਼ਾ ਉਹ ਸਭ ਤੋਂ ਬਾਅਦ ਵਿੱਚ ਖਾਏਗੀ ਤੇ ਕਦੇ ਵੀ ਉਹ ਮੇਜ਼ ਤੇ ਬੈਠ ਕੇ ਖਾਣਾ ਨਹੀਂ ਖਾ ਸਕਦੀ ਸੀ। ਪਤੀ ਵੀ ਉਹਨਾਂ ਨੂੰ ਕੁੱਟਦਾ ਸੀ ਤੇ ਕਈ ਵਾਰ ਤਾਂ ਇੱਕ ਅਜਿਹਾ ਮੋੜ ਆ ਜਾਂਦਾ ਹੈ ਕਿ ਸਵਿਤਾ ਜਿਹੜੀ ਹੈ ਉਹ ਬਾਥਰੂਮ ਦੇ ਵਿੱਚ ਡਰ ਦੇ ਮਾਰੇ ਰੋਟੀ ਖਾਣ ਨੂੰ ਮਜਬੂਰ ਹੋ ਜਾਂਦੀ ਸੀ ਕਿ ਕਿਤੇ ਕੋਈ ਮੈਨੂੰ ਖਾਣਾ ਖਾਂਦੇ ਨਾ ਦੇਖ ਲਵੇ। ਤੇ ਬਾਅਦ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਉਸਨੇ ਫੈਸਲਾ ਲਿਆ ਕਿ ਹੁਣ ਮੈਂ ਕੁਝ ਅਜਿਹਾ ਕਰਨਾ ਹੈ ਕਿ ਬਹੁਤ ਹੋ ਗਿਆ ਮਾਰ ਕੁਟਾਪਾ ਤੇ ਅੱਜ ਤੋਂ ਬਾਅਦ ਮੈਂ ਆਪਣੇ ਲਈ ਜੀਵਾਂਗੀ।
ਵਿਆਹ ਤੋਂ ਕੁਝ ਸਮੇਂ ਬਾਅਦ ਹੀ ਉਸਨੇ ਸੋਚ ਲਿਆ ਕਿ ਮੈਂ ਆਪਣਾ ਜਿਹੜਾ ਹੈ ਉਹ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਾਂਗੀ। ਇਸ ਤੋਂ ਬਾਅਦ ਇੱਕ ਵਾਰ ਖਾਣਾ ਖਤਮ ਹੋ ਜਾਣ ਤੋਂ ਬਾਅਦ ਉਹ ਦੁਬਾਰਾ ਆਪਣੇ ਆਪ ਨੂੰ ਤਿਆਰ ਕਰਨ ਯੋਗੀ ਨਹੀਂ ਹੁੰਦੀ ਸੀ, ਯਾਨੀ ਕਿ ਇੰਨਾ ਜ਼ਿਆਦਾ ਉਸ ਨੂੰ ਮਾਰ ਦਿੱਤਾ ਜਾਂਦਾ ਸੀ, ਜੇਕਰ ਪਲੇਟ ਦੇ ਵਿੱਚ ਇੱਕ ਵਾਰ ਖਾਣਾ ਲੈ ਲੈਂਦੀ ਸੀ ਤਾਂ ਦੁਬਾਰਾ ਤੋਂ ਖਾਣਾ ਲੈਣ ਦੀ ਉਸ ਨੂੰ ਇਜਾਜ਼ਤ ਜਿਹੜੀ ਸੀ ਉਹ ਪਰਿਵਾਰ ਦੇ ਵੱਲੋਂ ਨਹੀਂ ਸੀ। ਹਰ ਚੀਜ਼ ਤੋਂ ਤੰਗ ਆ ਕੇ ਇੱਕ ਦਿਨ ਸਵਿਤਾ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਫੈਸਲਾ ਲਿਆ। ਜਦੋਂ ਉਹ ਪੱਖੇ ਦੇ ਨਾਲ ਲਟਕਣ ਲੱਗੀ ਤਾਂ ਉਸ ਦੀ ਸੱਸ ਖਿੜਕੀ ਤੋਂ ਉਸ ਨੂੰ ਦੇਖ ਲੈਂਦੀ ਹੈ। ਹਾਲਾਂਕਿ ਸਵਿਤਾ ਦੀ ਸੱਸ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸਭ ਕੁਝ ਦੇਖਣ ਤੋਂ ਬਾਅਦ ਸਵਿਤਾ ਨੂੰ ਅਹਿਸਾਸ ਹੋਇਆ ਕਿ ਉਹ ਇਹਨਾਂ ਲੋਕਾਂ ਦੇ ਲਈ ਆਪਣੀ ਜਾਨ ਕੁਰਬਾਨ ਨਹੀਂ ਕਰੇਗੀ। ਫਿਰ ਉਸਨੇ ਆਪਣਾ ਘਰ ਛੱਡਣ ਦਾ ਫੈਸਲਾ ਕੀਤਾ ਤੇ ਆਪਣੇ ਦੋ ਬੱਚਿਆਂ ਦੇ ਸਮੇਤ ਉੱਥੋਂ ਚਲੇ ਗਈ। ਉਸਨੇ ਬਿਊਟੀ ਸੈਲੂਨ ਦੇ ਵਿੱਚ ਕੰਮ ਕਰਕੇ ਪੈਸੇ ਕਮਾਏ, ਜਿਸ ਤੋਂ ਬਾਅਦ ਉਸਨੇ ਇੰਦੌਰ ਯੂਨੀਵਰਸਿਟੀ ਤੋਂ ਲੋਕ ਪ੍ਰਸ਼ਾਸਨ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਦੀ ਡਿਗਰੀ ਪ੍ਰਾਪਤ ਕੀਤੀ ਅਤੇ ਪਹਿਲੀ ਕੋਸ਼ਿਸ਼ ਦੇ ਵਿੱਚ UPSC ਦੀ ਪ੍ਰੀਖਿਆ ਨੂੰ ਪਾਸ ਕੀਤਾ। ਮੁੱਖ ਨਗਰਪਾਲਿਕਾ ਅਧਿਕਾਰੀ ਬਣਨ ਤੋਂ ਬਾਅਦ ਸਵਿਤਾ ਨੇ ਆਪਣੇ ਪਿਤਾ ਅਤੇ ਸਹੁਰਿਆਂ ਨੂੰ ਸਬਕ ਸਿਖਾਇਆ ਤੇ ਬਾਅਦ ਵਿੱਚ ਹੁਣ ਉਹ ਇੱਕ ਧਾਕੜ IAS ਅਫਸਰ ਬਣ ਚੁੱਕੀ ਹੈ ਤੇ ਨਾਲ ਹੀ ਬਹੁਤ ਜ਼ਿਆਦਾ ਉਹਨਾਂ ਕੁੜੀਆਂ ਦੇ ਲਈ ਪ੍ਰੇਰਣਾ ਦਾ ਸਰੋਤ ਹੈ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਵੀ ਅਜਿਹੇ ਹਾਲਾਤਾਂ ਤੋਂ ਜੂਝ ਰਹੀ ਹੈ, ਜਿਹੜੀਆਂ ਲੜਕੀਆਂ ਆਪਣੇ ਆਪ ਨੂੰ ਸੋਚਦੀਆਂ ਨੇ ਕਿ ਕਮਜ਼ੋਰ ਹੈ। ਸ਼ਾਇਦ ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਖਬਰ ਵੀ ਕਰ ਰਹੇ ਹੋਣਗੇ, ਭਾਰਤ ਦੇ ਵਿੱਚ ਕਿਤੇ ਨਾ ਕਿਤੇ ਇੱਕ ਘਰੇਲੂ ਹਿੰਸਾ ਦਾ ਕੁੜੀਆਂ ਸ਼ਿਕਾਰ ਜ਼ਰੂਰ ਹੋ ਰਹੀਆਂ ਹੁੰਦੀਆਂ ਨੇ। ਅਜਿਹੇ ਦੇ ਵਿੱਚ ਜ਼ਰੂਰਤ ਇਹ ਹੈ, ਲੜਕੀਆਂ ਇੱਕ ਸਮੇਂ ਤੇ ਆ ਕੇ ਆਪਣੇ ਜੀਵਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਸਵਾਲ ਉੱਥੇ ਇਹ ਉੱਠਦਾ ਹੈ ਕਿ ਜਿਨ੍ਹਾਂ ਲੋਕਾਂ ਦੇ ਲਈ ਅਸੀਂ ਜੀਵਨ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੀ ਉਹਨਾਂ ਲੋਕਾਂ ਨੂੰ ਅਸਲ ਮਾਇਨੇ ਦੇ ਵਿੱਚ ਕੁਝ ਫਰਕ ਪੈਂਦਾ ਹੈ? ਸਾਡੇ ਜਾਣ ਦੇ ਨਾਲ ਕੀ ਉਹਨਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆਂਦਾ ਹੈ? ਪਰਮਾਤਮਾ ਨੇ ਇੱਕ ਜ਼ਿੰਦਗੀ ਸਾਨੂੰ ਦਿੱਤੀ ਹੁੰਦੀ ਹੈ, ਉਸ ਜ਼ਿੰਦਗੀ ਨੂੰ ਚੰਗੇ ਤਰੀਕੇ ਦੇ ਨਾਲ ਜੀਣਾ ਸਾਡੇ ਹੱਥਾਂ ਦੇ ਵਿੱਚ ਹੈ। ਜਿਸ ਤਰੀਕੇ ਦੇ ਨਾਲ ਸਵਿਤਾ ਪ੍ਰਧਾਨ ਨੇ ਇੰਨਾ ਤੰਗੀਆਂ ਤੋਂ ਬਾਵਜੂਦ, ਜਿੱਥੇ ਉਸ ਨੂੰ ਜ਼ਿੰਦਗੀ ਦੇ ਵਿੱਚ ਅਜਿਹਾ ਅਹਿਸਾਸ ਹੁੰਦਾ ਹੈ ਕਿ ਬਾਥਰੂਮ ਦੇ ਵਿੱਚ ਬੈਠ ਕੇ ਰੋਟੀ ਖਾਣ ਦੇ ਲਈ ਮਜਬੂਰ ਹੁੰਦੀ ਹੈ, ਉਹ ਡਰ ਖੌਫ ਹੁੰਦਾ ਸੀ, ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਅੱਜ ਉਹ ਇੱਕ ਧਾਕੜ IAS ਅਫਸਰ ਹੈ। ਇਹਨਾਂ ਸਾਰੀਆਂ ਪ੍ਰਸਥਿਤੀਆਂ ਤੋਂ ਇਹ ਲੱਗਦਾ ਹੈ ਕਿ ਜੇਕਰ ਅਸੀਂ ਆਪਣੇ ਲਈ ਲੜਨਾ ਸਿੱਖ ਜਾਂਦੇ ਹੈ ਤਾਂ ਉਹ ਅਫਸਰ ਵਾਲੀ ਚੀਜ਼ ਕੀ, ਅਸੀਂ ਜ਼ਿੰਦਗੀ ਦੇ ਵਿੱਚ ਇਸ ਤੋਂ ਇਲਾਵਾ ਵੀ ਬਹੁਤ ਕੁਝ ਕਰ ਸਕਦੇ ਹਾਂ। ਤਾਂ ਸਵਿਤਾ ਦੀ ਕਹਾਣੀ ਹਰ ਇੱਕ ਨੂੰ ਹੌਸਲਾ ਤਾਂ ਜ਼ਰੂਰ ਦਿੰਦੀ ਹੈ ਤੇ ਨਾਲ ਹੀ ਉਹਨਾਂ ਲੜਕੀਆਂ ਦੇ ਲਈ ਵੀ ਇੱਕ ਮਜ਼ਬੂਤੀ ਦੇ ਨਾਲ ਖੜਨ ਦੀ ਇੱਕ ਉਹ ਵੀ ਉਮੀਦ ਜਗਾਉਂਦੀ ਹੈ। ਜਦੋਂ ਹਰ ਕੋਈ ਸਾਨੂੰ ਛੱਡ ਜਾਂਦਾ ਹੈ ਤਾਂ ਉੱਥੇ ਆਪਣਾ ਆਪ ਸਾਡਾ ਹੁੰਦਾ ਹੈ, ਜਦੋਂ ਸਾਨੂੰ ਇੱਕ ਹੌਸਲਾ ਦਿੰਦਾ ਹੈ ਕਿ ਸ਼ਾਇਦ ਜ਼ਿੰਦਗੀ ਦੇ ਵਿੱਚ ਅਸੀਂ ਕੁਝ ਨਹੀਂ ਤਾਂ ਬਹੁਤ ਕੁਝ ਕਰ ਸਕਦੇ ਹਾਂ। ਸਵਿਤਾ ਪ੍ਰਧਾਨ ਦੀ ਕਹਾਣੀ ਤੁਹਾਨੂੰ ਕਿੰਨੀ ਕੁ ਮੋਟੀਵੇਟ ਕਰੀ, ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।